ਜਿਹਨਾਂ ਦੀ ਡੈਥ ਹੋਈ, ਕੀ ਲੱਗਦੇ ਤੁਹਾਡੇ ਉਹ?
ਉਹ ਮੇਰੇ ਫਾਦਰ ਸਾਹਿਬ ਸੀ। ਹਾਂਜੀ।
ਅੱਛਾ, ਤੇ ਦੂਜੇ?
ਦੂਜੇ ਮੇਰੇ ਚਾਚਾ ਜੀ ਸੀ।
ਹੂੰ।
ਤੇ
ਕੀ ਹੋਇਆ ਸੀ ਪੂਰਾ ਮਾਮਲਾ ਮਾੜਾ ਦੱਸੋ।
ਮਾਮਲਾ ਬਸ ਉਹਨਾਂ ਨੂੰ ਦੋਵਾਂ ਨੂੰ ਅਟੈਕ ਹੀ ਹੋਇਆ ਜੀ।
ਹੂੰ।
ਹੋਰ ਕੋਈ ਉਹਨਾਂ ਨੂੰ ਢਿੱਲ ਮੱਠ ਨਹੀਂ ਸੀ ਵੈਸੇ, ਕੋਈ ਇਹੋ ਜਿਹੀ ਚੱਕਰ ਵਾਲੀ ਗੱਲ ਨਹੀਂ ਸੀ, ਵਧੀਆ ਠੀਕ ਠਾਕ ਰਹਿੰਦੇ ਸੀ।
ਹੂੰ ਹੂੰ। ਹੂੰ ਹੂੰ।
ਬਸ ਅਟੈਕ ਹੋਇਆ ਜੀ ਦੋਨਾਂ ਨੂੰ, 4 ਘੰਟੇ ਦੇ ਫਰਕ ਨਾਲ। ਪਹਿਲਾਂ ਮੇਰੇ ਡੈਡੀ ਨੂੰ ਹੋਇਆ, ਬਸ ਉਹਦਾ ਨਾਂ ਸਦਮਾ ਬਰਦਾਸ਼ਤ ਕਰਦੇ ਹੋਏ ਬਸ ਉਹਦੀ ਸੋਚ ਕਰੀ ਗਏ, ਉਹਦੇ ਕਰਕੇ ਬਸ ਦੁਬਾਰੇ ਉਹਨਾਂ ਨੂੰ ਵੀ ਅਟੈਕ ਹੀ ਹੋਇਆ।
ਹੂੰ। ਹੂੰ ਹੂੰ।
ਦੋਵੇਂ ਭਰਾਵਾਂ ਨੂੰ ਇਕੱਠਿਆਂ ਨੂੰ ਅਟੈਕ ਹੀ ਅਟੈਕ ਦੀ ਪ੍ਰੋਬਲਮ।
ਹੂੰ ਹੂੰ। ਕੀ ਕੰਮ ਕੀ ਕਰਦੇ ਤੁਹਾਡੇ ਡੈਡੀ ਤੇ ਤੁਸੀਂ ਕੀ ਕੰਮ?
ਮੈਂ ਜੀ ਪ੍ਰਾਈਵੇਟ ਫੈਕਟਰੀ ਦੇ ਵਿੱਚ ਕੰਮ ਕਰਦਾ ਜੀ, ਅਤੇ ਮੇਰੇ ਡੈਡੀ ਸੀ ਜਿਹੜੇ ਉਹ ਰਾਜ ਮਿਸਤਰੀ ਦਾ ਕੰਮ ਕਰਦੇ ਸੀ, ਚਣਾਈ ਦਾ ਕੰਮ ਕਰਦੇ ਸੀ।
ਹੂੰ ਹੂੰ। ਹੂੰ ਹੂੰ।
ਅਤੇ ਕਾਫੀ ਟਾਈਮ ਹੋ ਗਿਆ, ਸਾਲ 2 ਸਾਲ ਹੋ ਗਏ, ਉਹ ਢੂਲਾ ਪੈੜ ਬੰਨੀ ਹੋਈ ਸੀ, ਉੱਥੋਂ ਗਿਰ ਗਏ ਸੀ, ਉਹਦੇ ਕਰਕੇ ਚੂਲੇ 'ਤੇ ਉਹਨਾਂ ਦੇ ਸੱਟ ਲੱਗੀ ਸੀ।
ਹੂੰ ਹੂੰ।
ਇਸੇ ਕਰਕੇ ਉਹ ਕੰਮ ਨਹੀਂ ਕਰਨ ਜੋਗੇ ਰਹੇ ਸੀ ਅਤੇ ਡਾਕਟਰ ਨੇ ਕਿਹਾ ਸੀ ਵੀ ਉੱਚੀ ਨੀਵੀਂ ਜਗ੍ਹਾ 'ਤੇ ਭਾਰ ਬੋਝ ਨਹੀਂ ਚੱਕਣਾ ਜਾਂ ਕੋਈ ਵੀ ਕੰਮ ਨਹੀਂ ਕਰਨਾ, ਇਸੇ ਕਰਕੇ ਘਰੇ ਹੀ ਰਹਿ ਰਹੇ ਸੀ ਜੀ।
ਹੂੰ।
ਕੋਈ ਹੋਰ ਸਾਡੇ ਲਵੇ ਇਨਕਮ ਦਾ ਕੋਈ ਸਾਧਨ ਨਹੀਂ ਹੈਗਾ ਸੀ।
ਹੂੰ।
ਠੀਕ ਹੈ ਜੀ, ਮੈਂ ਹੀ ਬਸ ਪ੍ਰਾਈਵੇਟ ਫੈਕਟਰੀ ਦੇ ਵਿੱਚ ਕੰਮ ਕਰਦਾ ਜੀ, ਬਸ ਉਸੇ ਨਾਲ ਹੀ ਅਸੀਂ ਘਰ ਦਾ ਗੁਜ਼ਾਰਾ ਚਲਾ।
ਕਿੰਨੇ ਭੈਣ ਭਾਈ?
ਅਸੀਂ ਪੰਜ ਭੈਣ ਭਰਾ ਜੀ, ਤਿੰਨ ਭੈਣਾਂ ਨੇ ਜੀ, ਸਾਰਿਆਂ ਨਾਲੋਂ ਵੱਡਾ ਮੈਂ ਆ ਜੀ, ਤਿੰਨ ਮੇਰੀਆਂ ਭੈਣਾਂ ਨੇ ਜੀ, ਅਤੇ ਉਹ ਉਹਨਾਂ ਦੀ ਮੈਰਿਜ ਹੋਈ ਹੋਈ ਹੈ ਜੀ, ਅਤੇ ਇੱਕ ਛੋਟਾ ਭਰਾ ਹੈ ਜੀ, ਉਹ ਰਹਿ ਰਿਹਾ ਜੀ।
ਹੂੰ। ਮੈਂ ਕਹਿ ਸਕਦਾ ਸਾਰੀ ਕਬੀਲਦਾਰੀ ਜਿਹੜੀ ਤੁਹਾਡੇ ਸਿਰ ਤੇ।
ਹਾਂਜੀ ਹਾਂ, ਉਹ ਇਸ ਟਾਈਮ ਜੀ ਮੇਰੇ ਉੱਪਰ ਹੀ ਆ ਗਈ।
ਹੂੰ।
ਹਾਂਜੀ, ਅਤੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕੋਈ ਵੀ ਕੁਛ ਵੀ ਸਰਕਾਰ ਜਾਂ ਕੋਈ ਵੀ ਕਰ ਸਕਦਾ ਸਾਡੇ ਵਾਸਤੇ ਤਾਂ ਜ਼ਰੂਰ ਕਰੇ ਜੀ। ਠੀਕ ਹੈ ਜੀ, ਅਤੇ ਸਾਡੀ ਤਾਂ ਬਸ ਇਹੀ ਬੇਨਤੀ ਹੈ ਵੀ।
ਮੇਰਾ ਨਾਮ ਆਕਾਸ਼ਦੀਪ ਹੈ।
ਕਾਜੀ, ਕੀ ਲੱਗਦੇ ਜਿਹੜੇ ਨਾਲ ਡੈਥ ਹੋਈ ਹੈ?
ਮੇਰੇ ਡੈਡੀ ਸੀਗੇ ਜੀ।
ਹਾਂ, ਕੀ ਹੋਇਆ ਸੀ ਇੱਕਦਮ ਹੀ ਇੱਦਾਂ ਦਾ ਜਿਹੜਾ ਵੀ ਤੁਹਾਡੇ ਤਾਏ ਤੋਂ ਬਾਅਦ ਤੁਹਾਡੇ ਡੈਡੀ ਨੂੰ?
ਬਸ ਇਹਨਾਂ ਨੇ ਤਾਇਆ ਜੀ ਦੇ ਮੁੰਡੇ ਨੇ ਦੱਸਿਆ ਹੀ ਆ ਵੀ ਇਹੀ ਸੀ, ਸਦਮਾ ਹੀ ਲੱਗਿਆ ਜੀ ਉਹਨਾਂ ਨੂੰ।
ਹੂੰ ਹੂੰ।
ਜਦੋਂ 8 ਵਜੇ ਦੇ ਕਰੀਬ ਇਹਨਾਂ ਦੀ ਡੈਥ ਹੋਈ ਹੈ ਤਾਇਆ ਜੀ ਦੀ, ਤਾਂ ਜਦੋਂ ਇਹ ਫੈਕਟਰੀ 'ਚੋਂ ਜਾ ਕੇ ਲਿਆਂਦੇ ਨੇ, ਤਾਂ ਮਤਲਬ ਜਦੋਂ ਇਹ ਪਹੁੰਚੇ ਨੇ, ਇਹਨਾਂ ਨੂੰ ਚੁੱਪ ਕਰਾਉਣ ਖੜ੍ਹੇ ਵੀ ਹੋਏ ਨੇ।
ਹੂੰ ਹੂੰ। ਹੂੰ। ਹੂੰ ਹੂੰ।
ਮਤਲਬ ਉਹ ਚੁੱਪ ਕਰਾਉਂਦੇ ਨਾਲ ਸਾਰੇ ਜਦੋਂ ਬੈਠੇ ਨੇ, ਜਿਹੜੇ ਤਾਇਆ ਜੀ ਪਹਿਲਾਂ ਗੱਲ ਹੋਈ ਉਹਨਾਂ ਦੇ ਮੋਢੇ 'ਤੇ ਇੱਦਾਂ ਉਹ ਰੱਖ ਕੇ ਨਾਲ ਦੀ ਨਾਲ ਉਹ ਹੋ ਗਏ ਸੀ, ਅਟੈਕ ਹੀ ਹੋ ਗਿਆ।
ਹੂੰ ਹੂੰ ਹੂੰ। ਯਾਨੀ ਕਿ ਕਹਿ ਲਈਏ ਤੁਹਾਡੇ ਡੈਡੀ ਦਾ ਤੇ ਤੁਹਾਡੇ ਤਾਏ ਦਾ ਗੂੜਾ ਪਿਆਰ ਸੀ।
ਹਾਂਜੀ, ਗੂੜਾ ਪਿਆਰ ਸੀਗਾ ਜੀ।
ਹੂੰ।
ਉਹਨਾਂ ਨੇ ਜਿਹੜੀ ਤੁਹਾਨੂੰ ਘਟਨਾ ਸੁਣਾਈ ਆ ਫੈਕਟਰੀ ਅਸੀਂ ਚਾਰ ਭੈਣ ਭਾਈ ਹਾਂ ਜੀ, ਮੈਂ ਇਕੱਲਾ ਭਰਾ, ਤਿੰਨ ਭੈਣਾਂ ਨੇ।
ਕਿੰਨੇ ਭੈਣ ਭਾਈ ਹੋ ਤੁਸੀਂ? ਅੱਛਾ। ਕਮਾਉਣ ਵਾਲੇ ਇਕੱਲੇ ਤੁਹਾਡੇ ਡੈਡੀ ਸੀ? ਕੀ ਕੰਮ ਕੀ ਕਰਦੇ ਸੀ ਉਹ?
ਹਾਂਜੀ, ਡੈਡੀ ਸੀਗੇ। ਡੈਡੀ ਦੀ ਇਲੈਕਟ੍ਰੋਨਿਕ ਦੀ ਸ਼ੋਪ ਸੀਗੀ ਅਤੇ ਨਾਲ ਹੁਣ ਲੋਨ ਲੈ ਕੇ ਇੱਥੇ ਦੁਕਾਨਾਂ ਬਣਾਈਆਂ ਸੀ ਆਪਣੀ, ਨਾਲ ਛੋਟਾ ਜਿਹਾ ਪਰਚੂਨ ਦਾ ਕੰਮ ਸੀਗਾ ਜੀ।
ਹੂੰ। ਹੂੰ ਹੂੰ। ਹੂੰ ਹੂੰ।
ਹਾਂਜੀ, ਉਹਦੀ ਵੀ ਲੋਨ ਦੀਆਂ ਕਿਸ਼ਤਾਂ ਵੀ ਰਹਿੰਦੀਆਂ ਨੇ ਸਾਰੀਆਂ।
ਠੀਕ ਹੈ। ਠੀਕ। ਜਾਦੂ ਜੀ, ਕੀ ਕਹਿਣਾ ਹੈ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਏਡੀ ਵੱਡੀ ਘਟਨਾ ਘਟੀ ਹੈ, ਦੋ ਸਕੇ ਭਰਾਵਾਂ ਦੀ ਜਿਹੜੀ ਮੌਤ ਹੋਈ ਹੈ?
ਦੇਖੋ ਜੀ, ਕਹਿਣ ਦੇ ਪਿੱਛੇ ਤਾਂ ਕੁਛ ਬਾਕੀ ਨਹੀਂ ਰਿਹਾ, ਇਹ ਤਾਂ ਸਭ ਨੂੰ ਪਤਾ ਹੈ, ਪਰਮਾਤਮਾ ਜਾਣਦਾ ਹੈ ਕੀ ਉਹਦੀ ਮਰਜ਼ੀ ਸੀ, ਹੈ ਨਾ।
ਹੂੰ।
ਪਰ ਜੋ ਹੋਇਆ ਬਹੁਤ ਮਾੜਾ ਹੋਇਆ, ਮਤਲਬ ਜੋ ਸਦਮਾ ਪਰਿਵਾਰ ਨੂੰ ਲੱਗਿਆ ਨਾ ਸਹਿਣ ਯੋਗ, ਪਰ ਬੱਚੇ ਤੇ ਕਬੀਲਦਾਰੀ ਬਹੁਤ ਛੇਤੀ ਪੈ ਗਈ।
ਹੂੰ। ਹੂੰ। ਹੂੰ।
ਮਾਂ ਬਾਪ ਦਾ ਸਦਮਾ ਬਹੁਤ ਸਹਾਰਨਾ ਔਖਾ, ਉੱਪਰੋਂ ਘਰ ਬਾਰ ਚਲਾਉਣਾ ਬਹੁਤ ਔਖਾ।
ਹੂੰ।
ਮੈਂ ਤਾਂ ਸਰਕਾਰ ਅੱਗੇ ਅਪੀਲ ਕਰਦਾ ਵੀ ਜੇ ਕੱਲ੍ਹ ਨੂੰ ਕੋਈ ਸਰਕਾਰ ਵੱਲੋਂ ਕੋਈ ਸਹੂਲਤ ਵਗੈਰਾ ਹੁੰਦੀ ਹੈ ਤਾਂ ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਤੁਸੀਂ ਤਾਂ ਵਿੱਚ ਤੁਹਾਡੇ ਤਾਂ ਪਿੰਡ ਦੇ ਵਿੱਚ ਵਿਚਰਦੇ ਰਹਿੰਦੇ, ਉੱਥੋਂ ਦਾ ਮਿਲਦੇ ਰਹਿੰਦੇ, ਕਿਸ ਤਰ੍ਹਾਂ ਦਾ ਸੁਭਾਅ ਸੀ ਦੋਨੇ ਭਰਾਵਾਂ ਦਾ?
ਸੁਭਾਅ ਉਹਨਾਂ ਦਾ ਸੁਭਾਅ ਬਹੁਤ ਮਿਲਣਸਾਰ ਆਦਮੀ ਸੀ। ਮੋਹਨਜੀਤ ਇੱਕ ਨਾ ਇਲੈਕਟ੍ਰੋਨਿਕ ਦਾ ਰਿਪੇਅਰ ਦਾ ਕੰਮ ਕਰਦਾ ਸੀ ਵਿਚਾਰਾ, ਪਰ ਇਲੈਕਟ੍ਰੋਨਿਕ ਸ਼ੋਪ ਨਹੀਂ ਹੈਗੀ ਸੀ ਵੀ ਕੋਈ ਹੋਰ TV fridge ਜਾਂ ਉਹ ਵੇਚਦਾ ਸੀ, ਉਹ ਇੱਕ ਰਿਪੇਅਰ ਕਰਦਾ ਸੀ ਪੁਰਾਣੀਆਂ ਚੀਜ਼ਾਂ ਦੀ। TV ਖਰਾਬ ਹੋ ਗਿਆ, ਮਤਲਬ ਇੰਨੇ ਮਿਲਣਸਾਰ ਆਦਮੀ ਸੀ ਦੋਨੇ ਭਾਈ। ਜਿਵੇਂ ਹੁਣ ਰਾਮ ਲਾਲ ਜੀ ਸੀ, ਮਿਸਤਰੀ ਦਾ ਕੰਮ ਕਰ, ਹਰੇਕ ਬੰਦਾ ਇਹ ਚਾਹੁੰਦਾ ਸੀ ਵੀ ਇਹਨਾਂ ਤੋਂ ਕੰਮ ਕਰਾਈਏ, ਘਰ ਬਾਰ ਇਹਨਾਂ ਤੋਂ ਪਵਾਈਏ। ਜਿਵੇਂ ਦੂਸਰੇ ਲੋਕ ਚਾਹੁੰਦੇ ਸੀ ਵੀ ਇਹਦੇ ਡੈਡੀ ਕੋਲੇ ਜਾ ਕੇ ਜੇ ਕੋਈ ਮੇਰਾ ਖਰਾਬ ਹੈ ਤਾਂ ਇਹਦੇ ਡੈਡੀ ਤੋਂ ਠੀਕ ਕਰਾਈਏ। ਮਤਲਬ ਆਉਂਦੇ ਬੰਦੇ ਨੂੰ ਚਾਹ ਪਾਣੀ ਪੁੱਛਣਾ, ਮਿਲਣਾ ਗਿਲਣਾ, ਇਹ ਪਰਿਵਾਰ ਦੀ ਰੀਤ ਤਾਂ ਬਹੁਤ ਵਧੀਆ ਪਰਿਵਾਰ ਹੈ। ਸਾਰੇ ਭਾਈ ਮਿਲਣਸਾਰ ਬੰਦੇ ਨੇ, ਕੋਈ ਉੱਚ ਨੀਚ ਦਾ ਕਿਸੇ ਨਾਲ, ਸਾਰੇ ਪ੍ਰੇਮ ਪਿਆਰ ਨਾਲ ਸਾਰੇ ਪਿੰਡ ਨਾਲ ਰਹਿੰਦੇ ਸੀ। ਕਿਸੇ ਨਾਲ ਵੀ ਇਹਨਾਂ ਦਾ ਅੱਜ ਤੱਕ ਲੜਾਈ ਝਗੜਾ ਨਹੀਂ ਹੋਇਆ।
ਮੇਰਾ ਨਾਮ ਜੀ ਕੈਪਟਨ ਗੁਰਦਾਸ ਸਿੰਘ ਹੈ ਜੀ।
ਗੁਰਦਾਸ ਸਿੰਘ ਜੀ, ਇਹ ਜਿਹਨੇ ਡੈਥ ਹੋਈ ਕੀ ਲੱਗਦੇ ਤੁਹਾਡੇ?
ਇਹ ਮੇਰੇ ਦੋਨੇ ਭਰਾ ਸੀ, ਛੋਟੇ ਸੀ ਭਰਾ।
ਹਾਂ, ਕੀ ਕਹਿਣਾ ਦੋਨੇ ਭਰਾ ਜਿਹੜੇ ਇੱਕੋ ਦਿਨ ਹੀ ਇਸ ਦੁਨੀਆ ਤੋਂ ਚਲੇ ਗਏ ਜੀ?
ਮੈਂ ਬਹੁਤ ਦੁਖੀ ਹਾਂ ਜੀ ਇਸ ਵਕਤ। ਮੇਰੇ ਛੋਟੇ ਭਰਾ ਚਲੇ, ਬਹੁਤ ਦੁਖੀ ਹਾਂ। ਮੈਂ ਇਹਨਾਂ ਨੂੰ ਪਾਲਿਆ।